ਸਵਾਗਤ ਹੈ ਦੋਸਤੋ ਤੁਹਾਡਾ Fazilka ਚੌਵੀ ਚੈਨਲ ਤੇ। ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਲਾਧੂਕਾ ਪਿੰਡ ਵਿੱਚ ਹੈਗੇ ਆ, ਜਿੱਥੇ ਕਿ ਕ੍ਰਾਂਤੀਕਾਰੀ ਕਿਸਾਨ ਮੋਰਚੇ ਵੱਲੋਂ ਸਥਾਪਨਾ ਦਿਵਸ, ਪਹਿਲਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ। ਆਪਣੇ ਨਾਲ ਹੈਗੇ ਆ ਪਾਰਟੀ ਦੇ ਸਰਪ੍ਰਸਤ ਮਾਸਟਰ ਬਲਵਿੰਦਰ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਆਜੋ ਜੀ। ਸਰ, ਅੱਜ ਪਹਿਲਾ ਜਿਹੜਾ ਹੈਗਾ ਸਥਾਪਨਾ ਦਿਵਸ ਮਨਾਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਇੰਨਾ ਹੀ ਕਹਿਣਾ ਚਾਹਾਂਗਾ ਕਿ ਜਥੇਬੰਦੀਆਂ ਤੇ ਪੰਜਾਬ 'ਚ ਬਹੁਤ ਨੇ ਕਿਸਾਨ ਜਥੇਬੰਦੀਆਂ, ਤੇ ਉਹ ਆਪਣਾ ਕੰਮ ਕਰ ਰਹੀਆਂ ਨੇ। ਅਸੀਂ ਇਹ ਮਹਿਸੂਸ ਕੀਤਾ ਪਿਛਲੇ ਕੋਈ ਡੇਢ ਕੁ ਸਾਲ 'ਚ ਵੀ ਜਿਹੜੀਆਂ ਆਰਥਿਕ ਮੰਗਾਂ ਨੇ, ਮਹਿਜ਼ ਪੈਸੇ ਧੇਲੇ ਨਾਲ ਸੰਬੰਧਿਤ, ਮੁੱਖ ਤੌਰ ਤੇ ਉਹ ਕਿਸਾਨ ਜਥੇਬੰਦੀਆਂ ਉਹਦੇ ਦੁਆਲੇ ਹੀ ਯਾਨੀ ਕਿ ਸਾਰਾ ਕੁਛ ਆਪਦੀ ਜੱਦੋ-ਜਹਿਦ ਘੁਮਾ ਰਹੀਆਂ। ਜੋ ਪੰਜਾਬ ਦੀ ਹਾਲਤ ਆ, ਪੰਜਾਬ ਮਤਲਬ ਉੱਜੜਿਆ ਪਿਆ, ਕੁਰਲਾ ਰਿਹਾ ਪੰਜਾਬ, ਲਹੂ ਲੁਹਾਨ ਆ, ਨਸ਼ਿਆਂ ਨਾਲ, ਗੈਂਗਸਟਰਵਾਦ ਆ, ਪਾਣੀਆਂ 'ਚ ਜ਼ਹਿਰ ਆ, ਠੀਕ ਆ। ਉਹ ਸਾਰੇ ਜਿਹੜੇ ਪੰਜਾਬ ਦੇ ਮੁੱਦੇ ਆ, ਯੂਨੀਵਰਸਿਟੀ ਲੱਗੇ ਸੀ ਮੋਦੀ ਸ਼ਾਹ ਹੋਰੀਂ ਖੋਹ ਲੈਣ, ਚੰਡੀਗੜ੍ਹ ਨੂੰ ਖੋਹਣ ਵਾਲੇ ਪਾਸੇ ਤੁਰ ਪਏ ਸੀਗੇ, ਤੇ ਲੋਕਾਂ ਦੇ ਦਬਾਅ ਨਾਲ ਆਵਾਜ਼ ਉੱਠੀ ਤੇ ਬਚਿਆ। ਅਸੀਂ ਆਰਥਿਕ ਮੰਗਾਂ ਕਿਸਾਨਾਂ ਦੀਆਂ ਲੈ ਕੇ ਚੱਲਾਂਗੇ। ਮਜ਼ਦੂਰ ਜਿਹੜੀਆਂ ਗੱਲਾਂ ਤੇ ਲੜਦੇ ਆ, ਕ੍ਰਾਂਤੀਕਾਰੀ ਕਿਸਾਨ ਮੋਰਚਾ ਉਹਨਾਂ ਮਜ਼ਦੂਰ ਸਾਥੀਆਂ ਦਾ ਵੀ ਸਾਥ ਦਊਗਾ। ਲੇਕਿਨ ਅਸੀਂ ਜਿਹੜੀ ਸਿਆਸੀ ਲੜਾਈ ਆ ਪੰਜਾਬ ਦੀਆਂ ਮੰਗਾਂ ਦੀ, ਪੰਜਾਬ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ, ਅਸੀਂ ਉਹਦੇ ਤੇ ਯਾਨੀ ਕਿ ਆਪਣੀ ਪ੍ਰਚਾਰ ਮੁਹਿੰਮ ਤੇ ਇਹਦਾ ਪ੍ਰਸਾਰ ਕਰਾਂਗੇ, ਲੋਕਾਂ 'ਚ ਲੈ ਕੇ ਜਾਵਾਂਗੇ, ਚਾਹੇ ਉਹਦੇ ਲਈ ਸਮਾਂ ਲੱਗੇ। ਲੇਕਿਨ ਅਸੀਂ ਇਸ ਗੱਲ ਲਈ ਜੱਦੋ-ਜਹਿਦ ਕਰਾਂਗੇ ਵੀ ਜੇ ਨਸ਼ਿਆਂ ਤੋਂ ਮੁਕਤ ਕਰਨਾ, ਜੇ ਪੰਜਾਬ ਨੂੰ ਜ਼ਹਿਰੀਲੇ ਪਾਣੀਆਂ ਤੋਂ ਮੁਕਤ ਕਰਨਾ, ਜੇ ਪੰਜਾਬੀ ਬੋਲੀ ਨੂੰ ਯਾਨੀ ਕਿ ਪੰਜਾਬ 'ਚ ਲਾਗੂ ਕਰਨਾ, ਤੇ ਸਾਨੂੰ ਪ੍ਰਮੁੱਖਤਾ ਦੇ ਤੌਰ ਤੇ, ਤਰਜੀਹੀ ਕਾਰਜ ਦੇ ਤੌਰ ਤੇ ਪੰਜਾਬ ਦੇ ਮੁੱਦਿਆਂ ਤੇ ਯਾਨੀ ਕਿ ਆਪਦੀ ਸਾਰੀ ਜੱਦੋ-ਜਹਿਦ ਕੇਂਦਰਿਤ ਕਰਨੀ ਪਊਗੀ।
ਸਰ, ਪਹਿਲੇ ਵੀ ਬੱਤੀ ਤੇਤੀ ਜਥੇਬੰਦੀ ਹੈਗੀ, ਨਵੀਂ ਜਥੇਬੰਦੀ ਤੁਹਾਨੂੰ ਬਣਾਉਣ ਦੀ ਕਿਉਂ ਜ਼ਰੂਰਤ ਪੈ ਗਈ?
ਆ ਇਸ ਕਰਕੇ ਪਈ ਆ, ਜਿਹੜੀ ਮੈਂ ਗੱਲ ਬੋਲੀ ਆ ਵੀ ਪੰਜਾਬ ਦਾ ਜਿਹੜਾ ਕੋਈ ਇੱਕ ਸਿਆਸੀ ਪ੍ਰੋਗਰਾਮ ਮਿੱਥ ਕੇ ਜਿਹੜੀ ਇੱਥੇ ਲੜਾਈ ਦੇਣ ਦੀ ਲੋੜ ਆ, ਅੱਜ ਤੱਕ ਨਾ ਕਾਂਗਰਸ ਪਾਰਟੀ ਨੇ ਦਿੱਤੀ ਆ, ਨਾ ਅਕਾਲੀ ਪਾਰਟੀ ਨੇ, ਆਮ ਆਦਮੀ ਪਾਰਟੀ ਸਾਡੇ ਸਾਹਮਣੇ ਵੇਖ ਰਹੇ ਆ। ਕੱਲ੍ਹ ਨੂੰ ਬੀਜੇਪੀ ਆ ਜਾਵੇ, ਉਹਦਾ ਅੱਜ ਹੀ ਦਿਖੀ ਜਾਂਦੇ ਵੀ ਪੰਜਾਬ 'ਚ ਕੀ ਕਰੂ, ਜੇ ਆ ਗਈ ਤਾਂ ਪੰਜਾਬ ਦਾ ਕੀ ਜਾਣੀ ਕਿ ਹਾਲ ਕਰ ਦਊਗੀ। ਇਹ ਅੱਜ ਹੀ ਮੈਂ ਫਿਕਰਮੰਦ ਹਾਂ ਵੀ ਇਹ ਕੁਛ ਹੋਣ ਜਾ ਰਿਹਾ। ਸੋ ਅਸੀਂ ਇੱਕ ਪੰਜਾਬ ਨੂੰ ਬਚਾਉਣ ਦੀ ਲੜਾਈ ਜਿਹੜੀ ਕੋਈ ਕਿਸਾਨ ਜਥੇਬੰਦੀ ਇਸ ਰੂਪ 'ਚ ਨਹੀਂ ਦੇ ਰਹੀ, ਅਸੀਂ ਆਪਦੇ ਜਿਹੜੇ ਕਨਵੈਨਸ਼ਨਾਂ, ਆਪਦੇ ਹੱਥ ਪਰਚੇ, ਲੀਫਲੈਟ, ਪੋਸਟਰ, ਧਰਨੇ, ਮੁਜ਼ਾਹਰੇ, ਅਸੀਂ ਇਹਨੂੰ ਹੌਲੀ ਹੌਲੀ ਇਸ ਪਾਸੇ ਤੋਂ ਸ਼ੁਰੂ ਕਰਾਂਗੇ, ਨਾਲ ਕਿਸਾਨਾਂ ਦੀਆਂ ਮੰਗਾਂ ਤੇ ਵੀ ਨਾਲ ਲੜਦੇ ਰਹਾਂਗੇ। ਕਿਸਾਨੀ ਦੀਆਂ ਮੰਗਾਂ ਤੇ ਪੰਜਾਬ, ਇਹਨਾਂ ਨੂੰ ਵੱਖ ਕਰ ਨਹੀਂ ਸਕਦੇ। ਪੰਜਾਬ ਖੇਤੀ ਪ੍ਰਧਾਨ ਸੂਬਾ ਵਾ, ਖੇਤੀ ਤੇ ਖੜ੍ਹਾ ਵਾ। ਸੋ ਖੇਤੀ, ਕਿਸਾਨੀ ਤੇ ਪੰਜਾਬ ਇੱਕ ਮਿੱਕ ਹੈ। ਜੇ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਨੂੰ ਆਹ ਜਿਹੜੀਆਂ ਅਲਾਮਤਾਂ ਚਿੰਬੜੀਆਂ, ਜ਼ਹਿਰੀਲੇ ਪਾਣੀਆਂ ਦੀ ਆ, ਨਸ਼ੇ ਚਿੰਬੜੇ ਪਏ ਆ, ਸਾਡੇ ਮੁੰਡੇ ਕੁੜੀਆਂ ਦੇ ਚੱਜ ਦੇ ਉਹ ਬਾਹਰ ਭੱਜੇ ਜਾਂਦੇ ਆ, ਉਹ ਨੂੜ ਕੇ ਹੱਥ ਕੱਢੇ। ਜੇ ਟਰੰਪ ਜਿਹੜਾ ਯੂ ਐਸ ਏ ਦਾ ਪ੍ਰੈਜ਼ੀਡੈਂਟ ਆ, ਉਹ ਰਾਜਾ ਸਾਂਸੀ ਅੱਡੇ ਤੇ ਉਤਾਰਨ ਡਿਆ। ਕੈਨੇਡਾ ਸਰਕਾਰ ਨੇ ਕਹਿਤਾ ਦੋ ਹਜ਼ਾਰ ਛੱਬੀ ਦੇ ਪਹਿਲੇ ਛੇ ਮਹੀਨਿਆਂ 'ਚ ਦਸ ਲੱਖ ਤਰਵੰਜਾ ਹਜ਼ਾਰ ਭਾਰਤੀ ਉਹ ਬਾਹਰ ਕੱਢਣ ਜਾ ਰਿਹਾ, ਜਿਹਦੇ ਚੋਂ ਵੱਡੀ ਗਿਣਤੀ 'ਚ ਪੰਜਾਬੀ ਆ। ਸਾਡੀਆਂ ਧੀਆਂ ਦਾ ਕੈਨੇਡਾ 'ਚ ਕੀ ਹਾਲ ਹੈ, ਜਿਹਨੂੰ ਉੱਥੇ ਯਾਨੀ ਕਿ ਕੰਮ ਨਹੀਂ ਮਿਲਣ ਡਿਆ। ਇਹਦੇ ਬਾਰੇ ਮੇਰੀ ਜ਼ੁਬਾਨ ਵੀ ਬੋਲਣੋਂ ਅਸਮਰੱਥ ਆ। ਯੂਟਿਊਬਾਂ ਵਾਲੇ ਹੋਰ ਚਾਹੇ ਲੋਕੀ ਕਹਿਣ ਝੂਠ ਬੋਲਦੇ ਆ, ਫਲਾਨਾ ਗੱਲ ਆ, ਸਾਰਾ ਨਹੀਂ ਝੂਠ, ਵਾਹਵਾ ਕੁਛ ਸੱਚ ਵੀ ਆ। ਇਹ ਪੰਜਾਬੀਆਂ ਨੂੰ ਸੋਚਣਾ ਪਊਗਾ ਆਪਣੀਆਂ ਧੀਆਂ ਬਾਰੇ, ਆਪਣੇ ਪੁੱਤਾਂ ਬਾਰੇ, ਜਿਨ੍ਹਾਂ ਨੂੰ ਕਿੱਲਿਆਂ ਦੇ ਕਿੱਲੇ ਵੇਚ ਕੇ ਬਾਹਰ ਭੇਜਦੇ ਆ, ਉਹਨਾਂ ਨੂੰ ਮਾਰੂਥਲ ਖਾ ਰਿਹਾ, ਉਹਨਾਂ ਨੂੰ ਜੰਗਲ ਖਾ ਰਿਹਾ, ਉਹ ਉੱਥੇ ਜਿਹੜੇ ਡੌਂਕੀ ਨੇ ਉਹਨੂੰ ਮਾਰ ਰਿਹਾ। ਇਹ ਦਿਖਦਾ ਨਹੀਂ ਸਾਨੂੰ? ਘਰ ਅੱਧੀ ਰੋਟੀ ਖਾ ਲੈਣ, ਇੱਥੇ ਕਮਾ ਲੈਣ, ਦਿਹਾੜੀ ਕਰ ਲੈਣ, ਕੀ ਲੈਣ ਜਾ ਰਿਹਾ? ਹਾਂ, ਸੋ ਅਸੀਂ ਇਹ ਸਾਰੇ ਮੁੱਦਿਆਂ ਤੇ ਹੀ ਜਾਣੀ ਕਿ ਇਸ ਕਰਕੇ ਵਾਕਿਆ। ਦੂਜਾ ਮੈਂ ਕਹਿ ਹੀ ਦਿੱਤਾ ਵੀ ਜੋ ਕੁਝ ਵੇਖੋ ਕਿਸਾਨ ਜਥੇਬੰਦੀਆਂ ਬਾਰੇ ਇਹਨਾਂ ਨੇ ਆਪ ਹੀ ਸਾਰਾ ਕੁਝ ਬਾਹਰ ਲਿਆਂਦਾ ਵੀ ਇਤਿਹਾਸਕ ਕਿਸਾਨ ਘੋਲ ਦਾ ਫੰਡ ਦਾ ਹਿਸਾਬ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਨਹੀਂ। ਮੈਂ ਸਾਰੀਆਂ ਜਥੇਬੰਦੀਆਂ ਦੇ ਖਿਲਾਫ ਨਹੀਂ, ਇਹ ਮੈਂ ਸਾਫ਼ ਕਹਿ ਦਿਆਂ। ਕੁਛ ਆਗੂ ਵੀ ਬੜੇ ਸ਼ਾਨਦਾਰ ਨੇ, ਉਹਨਾਂ ਦੀ ਜਥੇਬੰਦੀਆਂ ਵੀ ਠੀਕ ਲੜ ਰਹੇ ਨੇ, ਪਰ ਇਹ ਤੇ ਹੁਣ ਹਕੀਕਤ ਆ। ਮਾਸਟਰ ਬਲਵਿੰਦਰ ਨੂੰ ਕਿਵੇਂ ਜਾਣੀ ਕਿ ਮਿੱਟੀ ਪਾ ਲੂਗਾ ਵੀ ਫੰਡਾਂ ਦੇ ਹਿਸਾਬ ਨਹੀਂ ਦਿੱਤੇ ਗਏ। ਜਿਹੜੇ ਥੱਲੋਂ ਨਵੇਂ ਆਗੂ ਉਸ ਘੋਲ 'ਚ ਉੱਭਰੇ ਸੀਗੇ, ਖਾਸ ਕਰ ਉਹਨਾਂ 'ਚ ਵਿਗਾੜ ਆਏ, ਲੋਕਾਂ ਨੇ ਉਹਨਾਂ ਤੇ ਚੈੱਕ ਨਹੀਂ ਲਾਏ। ਚਲੋ ਕੋਈ ਗੱਲ ਨਹੀਂ ਆ, ਟਰਾਲੀਆਂ ਲੈ ਕੇ ਜਾਣ ਡਿਆ। ਉਹ ਵਿਗਾੜਾਂ ਨੇ ਇਹਨਾਂ ਆਗੂਆਂ ਦਾ ਵੀ ਬੇੜਾ ਗਰਕ ਕਰਤਾ। ਚਾਹੇ ਮੇਰੀ ਨਵੇਂ ਜਥੇਬੰਦੀ ਹੈ, ਚਾਹੇ ਮੇਰੇ ਨਾਲ ਥੋੜ੍ਹੇ ਲੋਕ ਆ, ਮੈਂ ਦੱਸ ਚੁੱਕਾ ਅੱਜ ਆਪਣਾ ਨੀਤੀ ਬਿਆਨ ਕਿ ਅਸੀਂ ਜਿਹੜੇ ਫੰਡ ਕਰਕੇ ਲੋਕਾਂ ਦਾ ਵਿਸ਼ਵਾਸ ਖੁਰਿਆ ਕਿਸਾਨ ਜਥੇਬੰਦੀਆਂ ਤੋਂ, ਅਸੀਂ ਉਹਦੇ ਤੇ ਬੜੀ ਸਖਤੀ ਨਾਲ ਪਹਿਰਾ ਦੇਵਾਂਗੇ। ਸਾਡੇ ਕੋਲ ਥੋੜ੍ਹੇ ਫੰਡ ਹੋਣਗੇ, ਥੋੜ੍ਹੇ ਨਾਲ ਸਾਰਾਂਗੇ, ਲੋਕਾਂ ਦੀ ਜਥੇਬੰਦੀ ਲੋਕਾਂ ਨੇ ਚਲਾਉਣਾ, ਲੇਕਿਨ ਅਸੀਂ ਛੇ ਮਹੀਨੇ ਚਾਰ ਮਹੀਨੇ ਕੋ ਸਮਾਂ ਮਿਥਾਂਗੇ ਵੀ ਇੰਨੇ ਚਿਰ ਬਾਅਦ ਫੰਡਾਂ ਦਾ ਹਿਸਾਬ ਤੁਹਾਡੇ ਕੋਲ ਆਊਗਾ।
ਸਰ, ਇੱਕ ਲੈਂਡ ਸੀਲਿੰਗ ਕਾਨੂੰਨ ਹੈਗਾ ਜੋ ਪੰਜਾਬ ਵਿੱਚ ਲਾਗੂ ਨਹੀਂ ਕੀਤਾ ਜਾ ਰਿਹਾ, ਕਾਨੂੰਨ ਬਣ ਚੁੱਕਿਆ ਜੀ, ਜਿਹੜੇ ਜ਼ਮੀਨ ਸਤਾਰਾਂ ਏਕੜ ਤੋਂ ਵੱਧ ਕੋਈ ਕਿਸਾਨ ਰੱਖ ਨਹੀਂ ਸਕਦਾ, ਸਤਾਰਾਂ ਏਕੜ ਤੋਂ ਘੱਟ ਕਿਸੇ ਮਜ਼ਦੂਰ ਜਾਂ ਕਿਸਾਨ ਕੋਲ ਹੋਣੀ ਨਹੀਂ ਚਾਹੀਦੀ।
ਬਿਲਕੁਲ, ਤੁਸੀਂ ਇਹ ਮੈਨੂੰ ਜਲਾਲਾਬਾਦ ਥਾਣੇ 'ਚ ਸਵਾਲ ਕੀਤਾ ਸੀ, ਮੈਂ ਭੁੱਲਦਾ ਨਹੀਂ ਇਸ ਗੱਲ ਨੂੰ। ਉਦੋਂ ਮੈਂ ਕਿਹਾ ਸੀ ਜੋ ਉਹੀ ਅੱਜ ਕਹਾਂਗਾ, ਜਦ ਤੱਕ ਪੰਜਾਬ ਦੇ ਵਿੱਚ ਯਾਨੀ ਕਿ ਸੈਂਤੀ ਪਰਸੈਂਟ ਤੇ ਮਜ਼ਦੂਰ ਹੀ ਆ, ਗਰੀਬ ਕਿਸਾਨੀ ਜਿਹੜੀ ਆ ਉਹ ਚੁਰਾਸੀ ਪਰਸੈਂਟ ਆ, ਠੀਕ ਹੈ। ਇਹ ਦੋ ਤਰ੍ਹਾਂ ਜਿਹੜੀਆਂ ਬੇਜ਼ਮੀਨੇ ਕਿਸਾਨ, ਗਰੀਬ ਕਿਸਾਨ, ਦਰਮਿਆਨੇ ਕਿਸਾਨ, ਸੀਮਾਂਤ ਕਿਸਾਨ ਤੇ ਨਾਲ ਸਾਡੇ ਪੰਜਾਬ ਦੇ ਸੈਂਤੀ ਪਰਸੈਂਟ ਮਜ਼ਦੂਰ, ਸ਼ਾਇਦ ਅਠੱਤੀ ਪਰਸੈਂਟ ਹੋ ਗਏ ਹੁਣ, ਏਡੀ ਵੱਡੀ ਗਿਣਤੀ ਆ। ਅਸੀਂ ਇਹ ਕਹਿਣ ਡਏ ਹਾਂ, ਕ੍ਰਾਂਤੀਕਾਰੀ ਕਿਸਾਨ ਮੋਰਚਾ ਵੀ ਕੱਲ੍ਹ ਨੂੰ ਕਹੂਗਾ ਵੀ ਇਹ ਜਿਹੜੀ ਜ਼ਮੀਨ ਆ, ਜਿਹੜੀ ਚੋਰ ਮੋਹਰੀਆਂ ਰੱਖ ਕੇ ਬਾਦਲ ਸਰਕਾਰ ਨੇ ਬਾਗਾਂ 'ਚ ਜਜ਼ਬ ਕਰਤੀ ਹੈ, ਉਹ ਜ਼ਮੀਨ ਦੀ ਵੰਡ ਕਰਕੇ ਆ ਮੈਰਾ ਆ ਚੀਕਨੀ ਆ ਰੇਤਲੀ, ਤੇ ਉਹ ਯਾਨੀ ਕਿ ਉਹ ਰਾਹ ਰੱਖ ਲਏ ਵੀ ਲੋਕ ਜਿਹੜੇ ਵੱਡੇ ਵੱਡੇ ਬਾਦਲਾਂ ਵਰਗੇ ਆ, ਬਰਾੜਾਂ ਵਰਗੇ ਆ, ਉਹ ਆਪਦੇ ਹਜ਼ਾਰਾਂ ਏਕੜ, ਸੈਂਕੜੇ ਏਕੜ ਜ਼ਮੀਨ ਉਵੇਂ ਹੀ ਦੱਬੀ ਰੱਖਣ ਜਿਵੇਂ ਪਹਿਲਾਂ। ਅਸੀਂ ਮੰਗ ਕਰਾਂਗੇ ਵੀ ਇਸ ਮੰਗ ਤੇ ਕਰ ਕਰ ਹੀ ਰਹੇ ਹਾਂ ਵੀ ਇਹ ਜ਼ਮੀਨ ਜਿਹੜੀ ਆ ਇਹ ਗਰੀਬ ਮਜ਼ਦੂਰਾਂ ਤੇ ਗਰੀਬ ਕਿਸਾਨਾਂ 'ਚ ਉਹਨਾਂ ਦੇ ਵਿੱਚੋਂ ਕੱਢ ਕੇ ਜਿਹੜੇ ਸਤਾਰਾਂ ਏਕੜ ਤੋਂ ਵੱਧ ਰਕਬੇ ਆ, ਤੁਹਾਡਾ ਆਪਦਾ ਹੀ ਕਾਨੂੰਨ ਆ, ਸਾਡਾ ਨਹੀਂ, ਉਹ ਵੰਡੀ ਜਾਵੇ। ਪਰ ਵੇਖੋ, ਵੰਡਾਉਣ ਦੇ ਵਾਸਤੇ ਬੜੀ ਤਕੜੀ ਯਾਨੀ ਕਿ ਇੱਕ ਜੱਦੋ-ਜਹਿਦ ਦੀ ਇੱਕ ਤਕੜੀ ਲਾਮਬੰਦੀ ਦੀ ਲੋੜ ਆ। ਮੈਂ ਦੁੱਖ ਨਾਲ ਕਹਿਣਾ ਪੈ ਰਿਹਾ, ਜਿਵੇਂ ਅੱਜ ਮੈਂ ਕਿਹਾ ਸੀ ਵੀ ਲੋਕ ਡੇਰਿਆਂ ਤੇ ਜਾ ਰਹੇ ਆ, ਲੋਕ ਮੇਲਿਆਂ ਤੇ ਜਾ ਰਹੇ ਆ, ਜਾਣ।
ਮੋਰਚਾ ਨਹੀਂ ਕਹਿੰਦਾ ਮੇਲੇ ਨਾ ਵੇਖੋ, ਸਾਡਾ ਸੱਭਿਆਚਾਰ ਆ। ਪਰ ਮੈਂ ਇਹ ਕਹਿਣ ਡਿਆ, ਸਾਨੂੰ ਦੁੱਖ ਹੁੰਦਾ ਵੀ ਉਹ ਲੱਕ ਮਟਕਾਉਣ ਵਾਲੀ ਇੱਕ ਲੱਚਰ ਗਾਇਕਾ ਨੂੰ ਵੇਖਣ ਲਈ ਟਰਾਲੀਆਂ ਭਰ ਕੇ ਜਾਣ, ਤੇ ਜੇ ਕੋਈ ਇਨਕਲਾਬੀ ਕਿਸਾਨ ਜਥੇਬੰਦੀ, ਇਨਕਲਾਬੀ ਮਜ਼ਦੂਰ ਜਥੇਬੰਦੀ, ਤੁਹਾਡੀਆਂ ਹੀ ਮੰਗਾਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਉੱਥੇ ਕਿਉਂ ਬਹਾਨੇਬਾਜ਼ੀ ਕਰਦੇ ਆ? ਕਿਤੇ ਵਹੀਰਾਂ ਕੱਤ ਕੇ ਸਾਡੇ ਵੀ ਧਰਨਿਆਂ 'ਚ ਆਇਆ ਕਰੋ, ਫਿਰ ਤੁਹਾਨੂੰ ਦੱਸਾਂਗੇ। ਜਦੋਂ ਲੋਕ ਸਾਨੂੰ ਸਾਥ ਦੇਣਗੇ ਵੱਡੀ ਗਿਣਤੀ ਤੇ, ਤੇ ਅਸੀਂ ਇਹ ਜਿਹੜਾ ਜ਼ਮੀਨਾਂ ਉਹਦੇ ਥੱਲੋਂ ਕਢਵਾਉਣ ਦਾ ਮਾਮਲਾ ਵੀ ਆ, ਉਹਨੂੰ ਆਖਰਕਾਰ ਜਿੱਤ ਵੱਲ ਭਵਿੱਖ 'ਚ ਲੈ ਕੇ ਜਾ ਸਕਦੇ ਆ। ਪਰ ਲੋਕਾਂ ਦੀ ਲਾਮਬੰਦੀ, ਲੋਕਾਂ ਦੀ ਮਜ਼ਬੂਤ ਜਥੇਬੰਦੀ, ਲੋਕਾਂ ਦੇ ਸਾਥ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ। ਕਿਸੇ ਸਿਆਸੀ ਪਾਰਟੀ ਨੇ ਨਾ ਅੱਜ ਤੱਕ ਕੁਝ ਕੀਤਾ, ਨਾ ਉਹ ਜ਼ਮੀਨ ਕਢਾਈ ਹੈ ਸਤਾਰਾਂ ਏਕੜ ਤੋਂ ਵੱਧ, ਨਾ ਹੋਣੀ ਆ। ਜ਼ੈਲ ਸਿੰਘ ਚੱਪਾ ਕੀ ਕਹਿ ਚੁੱਕਾ ਵੀ ਜਿਹੜੀ ਤੀਜਾ ਹਿੱਸਾ ਜ਼ਮੀਨ ਆ, ਉਹ ਤੁਹਾਡੇ ਕਾਨੂੰਨ ਮੁਤਾਬਕ ਘੱਟ ਠੇਕੇ ਤੇ, ਕਿਉਂਕਿ ਗਰੀਬ ਨਹੀਂ ਇਹਨਾਂ ਸੱਠ ਪਝੱਤਰ ਹਜ਼ਾਰ ਠੇਕਾ ਦੇ ਸਕਦੇ, ਉਹ ਸਾਨੂੰ ਮਿਲਣੀ ਚਾਹੀਦੀ ਹੈ ਸ਼ਾਮਲਾਟ ਜ਼ਮੀਨ, ਪੰਚਾਇਤੀ ਜ਼ਮੀਨ। ਲੇਕਿਨ ਦਿੰਦੇ ਥੋੜ੍ਹੀ ਇੱਥੇ ਜ਼ਮੀਨ। ਇੱਥੇ ਜਿਹੜੇ ਅਕਾਲੀ ਚੌਧਰੀ ਆ, ਜਿਹੜੇ ਕਾਂਗਰਸੀ ਚੌਧਰੀ ਆ, ਉਹ ਜ਼ਮੀਨਾਂ ਦੀ ਬੋਲੀ ਦਿੰਦੇ ਆ, ਮਜ਼ਦੂਰਾਂ ਵਿੱਚੋਂ ਆਪਦੇ ਦੁਮਛਲੇ ਪਾਲ ਲੈਂਦੇ ਆ ਤੇ ਘੱਟ ਠੇਕੇ ਤੇ ਲੈ ਕੇ ਠੇਕਾ ਆਪ ਤਾਰਦੇ ਆ, ਅੱਗੇ ਮਜ਼ਦੂਰ ਨੂੰ ਲਾ ਲੈਂਦੇ ਆ, ਜਿਹੜਾ ਆਪਦੇ ਹੀ ਜਮਾਤ ਨਾਲ ਗਦਾਰੀ ਕਰਕੇ ਮਜ਼ਦੂਰਾਂ ਨਾਲ ਤੇ ਵੱਡੇ ਢਿੱਡ ਵਾਲਿਆਂ ਨਾਲ ਲੜ ਜਾਂਦਾ, ਤੇ ਜ਼ਮੀਨਾਂ ਸ਼ਾਮਲਾਟ ਪੰਚਾਇਤਾਂ ਸਾਂਭ ਕੇ ਬੈਠੇ ਆ। ਤੇ ਜਦੋਂ ਕੋਈ ਜਥੇਬੰਦੀ ਸੱਚ ਬੋਲਦੀ ਆ, ਉਹ ਆਗੂਆਂ ਤੇ ਗੁੰਡਿਆਂ ਨਾਲ ਹਮਲੇ ਹੁੰਦੇ ਆ, ਜਾਂ ਜਿਹੜੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਪੁਲਿਸ। ਆ ਮੁਕੇਸ਼ ਮਲੌਦ ਆ, ਨਾਂ ਲਿਆ ਸੀ, ਸਾਡੀ ਭਰਾਤਰੀ ਜਥੇਬੰਦੀ ਆ ਮਜ਼ਦੂਰਾਂ ਦੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਉਹ ਦਿੱਲੀ ਫਿਰਦਾ ਮੁਕੇਸ਼ ਮਲੌਦ, ਉੱਥੋਂ ਤੱਕ ਸੀਆਈਡੀ ਪਹੁੰਚ ਗਿਆ, ਉੱਥੋਂ ਤੱਕ ਪੰਜਾਬ ਦੀ ਪੁਲਿਸ ਪਹੁੰਚ ਗਈ ਆ। ਉਹਨੂੰ ਇਸ ਕਰਕੇ ਗ੍ਰਿਫਤਾਰ ਕੀਤਾ ਕਿ ਉਹ ਬੰਦਾ ਇਸ ਜ਼ਮੀਨ ਵਾਸਤੇ ਲਗਾਤਾਰ ਲੜਦਾ ਆ ਰਿਹਾ। ਤੇ ਪਿਛਲੇ ਦਿਨੀ ਇੱਕ ਰੱਖ ਆ ਜਿਹੜੀ ਯਾਨੀ ਕਿ ਪਤਾ ਨਹੀਂ ਨਾਭੇ ਦੇ ਰਾਜੇ ਦੀ ਆ, ਉਹ ਨੌ ਸੌ ਏਕੜ ਦੇ ਕਰੀਬ ਆ, ਉਹ ਰੱਖ ਖਾਲੀ ਪਈ ਆ। ਹਾਂ, ਜਾਂ ਕੋਈ ਵੱਡੇ ਜ਼ਮੀਂਦਾਰ ਜ਼ਮੀਨਾਂ ਵਾਹੁਣ ਡਿਆ, ਤੇ ਉਹਨਾਂ ਨੇ ਕਿਹਾ ਵੀ ਇਹ ਸਾਡੀ ਜ਼ਮੀਨ ਆ, ਅਸੀਂ ਬੇਗਮਪੁਰਾ, ਬੇਗਮਪੁਰਾ ਦਾ ਗੁਰੂ ਗ੍ਰੰਥ ਸਾਹਿਬ 'ਚ ਜ਼ਿਕਰ ਆਉਂਦਾ ਨਾ, ਜਿੱਥੇ ਕੋਈ ਭੁੱਖਾ ਨਹੀਂ ਸੌਂਗਾ, ਸਾਰੇ ਰੱਜ ਕੇ ਸੌਣਗੇ, ਸਾਰੇ ਬਰਾਬਰ ਹੋਣਗੇ, ਉਹ ਬੇਗਮਪੁਰਾ ਉਹ ਕਹਿੰਦੇ ਅਸੀਂ ਬਣਾਉਣਾ ਚਾਹੁੰਦੇ ਹਾਂ, ਘੱਟੋ ਘੱਟ ਪੰਜਾਬ 'ਚ, ਜੇ ਇੰਡੀਆ 'ਚ ਨਹੀਂ। ਤੇ ਉਹ ਲੜੇ। ਉਹਦਾ ਗੁਨਾਹ ਇਹ ਆ ਮੁਕੇਸ਼ ਮਲੌਦ ਦਾ ਵੀ ਉਹਨੇ ਉਹ ਜ਼ਮੀਨ ਦੀ ਕਿਉਂ ਮੰਗ ਕੀਤੀ ਆ ਜਿਹੜੀ ਊਂ ਹੀ ਯਾਨੀ ਕਿ ਬਰਬਾਦ ਬੈਠੀ ਆ, ਤੇ ਕਿਉਂ ਨਹੀਂ ਦਿੰਦੇ ਲੋਕਾਂ ਨੂੰ? ਕੀ ਗੱਲ ਆ? ਸਾਡੇ ਮਜ਼ਦੂਰ ਭੁੱਖੇ ਮਰਨ ਡਿਆ। ਹਾਂ, ਇਹ ਹਾਲਤ ਆ। ਸੋ ਇਹ ਵੇਖੋ, ਲੋਕਾਂ ਦੀ ਕੋਈ ਸਰਕਾਰ ਨਹੀਂ, ਨਾ ਕੋਈ ਲੋਕਾਂ ਦੀ ਸਰਕਾਰ ਆਉਣੀ ਆ। ਮੈਂ ਕਹਿ ਚੁੱਕਾ, ਹੁਣ ਕਿਤੇ ਬੀਜੇਪੀ ਨੂੰ ਵੋਟਾਂ ਪਾਉਣਾ, ਮੈਂ ਤੇ ਹੱਸ ਕੇ ਕਹਿੰਦਾ ਨਾ, ਤੁਸੀਂ ਆਪਦੀ ਬੁੱਢੀ ਮਾਈ ਇੱਕ ਸੌ ਚਾਰ ਸਾਲ ਦੀ ਲੱਕ ਤੇ ਲੱਦ ਕੇ ਗਰਮੀਆਂ ਸਰਦੀਆਂ 'ਚ ਵੋਟ ਪਾਉਣ ਲੈ ਕੇ ਜਾਂਦੇ ਆ। ਉਹ ਭਲੇ ਮਾਨਸੋ, ਤੁਹਾਡੀ ਬੁੱਢੀ ਮਾਈ ਦੀ ਵੋਟ ਨਾਲ ਇਹ ਰਾਜ ਬਦਲ ਜੂਗਾ? ਸਰਕਾਰ ਬਦਲਦੀ ਆ, ਰੰਗ ਬਦਲਦੇ ਆ, ਚਿਹਰੇ ਬਦਲਦੇ ਆ। ਕਾਂਗਰਸ ਨਹੀਂ ਤੇ ਅਕਾਲੀ ਆਉਂਦੇ ਆ, ਅਕਾਲੀ ਨਹੀਂ ਤੇ ਆਮ ਆਦਮੀ ਪਾਰਟੀ ਆਉਂਦੇ ਆ, ਆਮ ਆਦਮੀ ਪਾਰਟੀ ਨਹੀਂ ਤੇ ਕੱਲ੍ਹ ਨੂੰ ਬੀਜੇਪੀ ਆ ਜਾਊਗੀ। ਬਾਦਲ ਸਾਹਿਬ ਬੀਜੇਪੀ ਦੇ ਥੱਲੇ ਲੱਗ ਕੇ ਡਿਪਟੀ ਸੀਐਮ ਦਾ ਅਹੁਦਾ ਮੰਨ ਕੇ ਆ ਬਣ ਜੂਗਾ ਤੁਹਾਡਾ ਗੁਆਂਢੀ ਜਾਖੜ। ਹਾਂ, ਜਿਹੜਾ ਬੋਲ ਕੇ ਆ ਵੀ ਮੈਂ ਵੰਝ ਗੱਡਣਾ, ਆਮ ਆਦਮੀ ਪਾਰਟੀ ਨੂੰ ਕਹਿੰਦਾ, ਕੀ ਪਤਾ ਸਤਾਈ ਚ ਕਿਹੜਾ ਵੰਝ ਗੱਡਣਾ। ਪਰ ਆਪਾਂ ਵੀ ਵੰਝ ਗੱਡੀਏ। ਮੈਂ ਲੋਕਾਂ ਨੂੰ ਕਹਿਣਾ, ਆਪਾਂ ਮਰ ਗਏ ਹਾਂ।
ਇੰਨੀ ਤਾਕਤ ਸਾਡੇ ਕੋਲ, ਆਪਾਂ ਕਿਉਂ ਲਾਗੜੀ ਬਣਦੇ ਕਦੇ ਕਾਂਗਰਸ ਦੇ, ਕਦੇ ਅਕਾਲੀਆਂ ਦੇ, ਕਦੇ ਯਾਨੀ ਕਿ ਹੋਰ ਕਿਸੇ ਦੇ? ਉਹੀ ਕਾਂਗਰਸ ਹੈ ਨਾ ਜਿਹਨੇ ਅਕਾਲ ਤਖਤ ਤੇ ਹਮਲਾ ਕਰਾਇਆ ਸੀਗਾ, ਉਹੀ ਕਾਂਗਰਸ ਹੈ ਨਾ ਜਿਹਨੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ। ਥੋੜ੍ਹੀ ਬੜੀ ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਹੈਂ ਵੀ ਅਸੀਂ ਲੈਣਾ ਕੀ ਇਹਨਾਂ ਕੋਲ, ਜਾਂ ਸਾਨੂੰ ਕੋਈ ਅਸੀਂ ਗਲਤ ਬੋਲਦੇ ਹਾਂ?
ਜੀ।
ਆਓ ਸਾਡੇ ਨਾਲ ਤੇ ਨਜ਼ਾਰਾ ਦਵਾ ਦਾਂਗੇ, ਆਓ ਸਾਡੇ ਨਾਲ, ਨਿਕਲੋ ਤਾਂ ਸਹੀ, ਗਾਇਕਾਂ ਨੂੰ ਛੱਡ ਕੇ, ਡੇਰਿਆਂ ਨੂੰ ਛੱਡ ਕੇ ਸਾਡੇ ਮਗਰ ਆਓ। ਕਿਸਾਨ ਮਜ਼ਦੂਰ ਜਥੇਬੰਦੀ ਦੇ ਹਜ਼ਾਰਾਂ ਦੀ ਗਿਣਤੀ ਚ ਆਓ, ਰਾਹ ਤੁਹਾਨੂੰ ਅਸੀਂ ਦੇਵਾਂਗੇ, ਅੱਗੇ ਅਸੀਂ ਲੱਗਾਂਗੇ। ਜੇ ਕੋਈ ਗੋਲੀਆਂ ਮਾਰ ਕੇ ਮਾਰਦੀ ਆ, ਅਸੀਂ ਮਰਾਂਗੇ, ਯਾਨੀ ਕਿ ਪਰਵਾਹ ਨਹੀਂ ਸਾਨੂੰ। ਆਓ ਤੁਸੀਂ ਸਾਡੇ ਨਾਲ। ਹਾਂ।
ਸਰ, ਇਹਦਾ ਬਦਲ ਕੀ ਹੈ? ਲੋਕ ਵੋਟ ਤਾਂ ਕਿਤੇ ਨਾ ਕਿਤੇ ਪਾਉਣੀ ਪਊਗੀ।
ਇਹਦਾ ਬਦਲ ਇਹ ਆ, ਨਹੀਂ, ਕਿਉਂ ਜ਼ਰੂਰੀ ਆ, ਤੁਸੀਂ ਦੱਸੋ।
ਸਰ, ਵੋਟ ਬਣ ਚੁੱਕੀ, ਵੋਟ ਤਾਂ
ਨਹੀਂ, ਤੁਸੀਂ ਦੱਸੋ, ਜੇ ਕੋਈ ਗਲਤ ਚੀਜ਼, ਗਲਤ ਰਵਾਇਤ ਪੈ ਗਈ ਆ ਤੇ ਉਹਨੂੰ ਤੋੜਨਾ ਨਹੀਂ? ਗੁਰੂ ਗੋਬਿੰਦ ਸਿੰਘ ਨੇ ਕੀ ਕਿਹਾ ਸੀ? ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਤੁਸੀਂ ਜੇ ਰਾਜ ਨਹੀਂ ਨਾ ਮਜ਼ਦੂਰਾਂ ਦੇ ਹੱਥ 'ਚ ਤੇ ਗਰੀਬ ਕਿਸਾਨਾਂ ਦੇ ਹੱਥ 'ਚ, ਜਿਹਨੂੰ ਮਰਜ਼ੀ ਵੋਟ ਪਾ ਲਓ। ਰਾਜ ਇਹ ਮਜ਼ਦੂਰਾਂ ਕਿਸਾਨਾਂ ਦੇ ਹੱਥ 'ਚ ਲੈਣਾ ਤੇ ਭਗਤ ਸਿੰਘ, ਕਰਤਾਰ ਸਰਾਭੇ, ਸ਼ਹੀਦ ਊਧਮ ਸਿੰਘ ਨੂੰ ਯਾਦ ਰੱਖਣਾ ਪਊਗਾ। ਹੋਰ ਵੀ ਬੜੇ ਇਹਨਾਂ ਵਰਗੇ ਹੈਗੇ ਇਨਕਲਾਬੀ, ਇਹ ਸਾਡੇ ਪੰਜਾਬ ਦੇ ਸ਼ੇਰ ਨੇ ਤਿੰਨ, ਹੈਂ, ਇਨਕਲਾਬੀ ਆ ਜਿਨ੍ਹਾਂ ਨੇ ਇੱਕ ਨਵੀਆਂ ਰਵਾਇਤਾਂ ਸੈੱਟ ਕੀਤੀਆਂ, ਜਵਾਨੀਆਂ ਵਾਰ ਗਏ ਆ। ਤੇ ਜੇ ਉਹਨਾਂ ਦੇ ਮਗਰ ਉਹਨਾਂ ਕਦੋਂ ਕਹੇ ਵੋਟਾਂ ਪਾਓ? ਊਧਮ ਸਿੰਘ ਨੇ ਕਿਹਾ ਸੀ ਵੋਟਾਂ ਪਾਓ? ਉਹਦੇ ਇੱਕੀ ਸਾਲ ਬਾਅਦ ਜਲਿਆਂਵਾਲੇ ਦਾ ਬਦਲਾ ਲੈਣ ਗਿਆ, ਫਾਂਸੀ ਤੇ ਚੜ੍ਹ ਗਿਆ, ਠੀਕ ਹੈ। ਸਰਾਭੇ ਨੂੰ ਕਿਹਾ ਸੀ ਉਹਨੇ ਜੱਜ ਨੇ ਵੀ ਤੂੰ ਬੜਾ ਲਵਾ ਜਿਹਾ ਹੈਗਾ, ਯਾਨੀ ਕਿ ਅਠਾਰਾਂ ਕੁ ਸਾਲ ਦਾ, ਤੇ ਮਤਲਬ ਤੂੰ ਗਲਤੀ ਮੰਨ ਲਾ ਵੀ ਮੈਂ ਗਦਰੀਆਂ ਦੇ ਨਾਲ ਨਹੀਂ ਹੈਗਾ। ਉਹ ਆਂਹਦਾ ਮੈਂ ਕੋਈ ਗਲਤੀ ਨਹੀਂ ਮੰਨਾਂਗਾ, ਤੂੰ ਮੈਨੂੰ ਸੌ ਬਲਕਿ ਉਮਰ ਕੈਦ ਨਹੀਂ, ਫਾਂਸੀ ਦੀ ਸਜ਼ਾ ਹੀ ਦੇ, ਤਾਂ ਕਿ ਜੇ ਅਗਲਾ ਜਨਮ ਹੈਗਾ ਤੇ ਮੈਨੂੰ ਨਹੀਂ ਪਤਾ ਹੈਗਾ ਕਿ ਨਹੀਂ ਹੈਗਾ, ਤਾਂ ਮੈਂ ਫੇਰ ਅੰਗਰੇਜ਼ਾਂ ਨੂੰ ਬਾਹਰ ਕੱਢਣ ਦੀ ਲੜਾਈ 'ਚ ਸ਼ਾਮਲ ਹੋਵਾਂ। ਇਹ ਸੀ ਸਾਡੇ ਇਨਕਲਾਬੀ। ਤੇ ਅਸੀਂ ਕਿਹਦੇ ਮਗਰ ਫਿਰਦੇ ਹਾਂ? ਗੱਪੀ ਦੇ ਮਗਰ। ਹੈਂ, ਇਹਦੋਂ ਪਹਿਲਾਂ ਇਹਦਾ ਮੀਸਣਾ ਪਿਓ ਸੀ ਪ੍ਰਕਾਸ਼ ਸਿੰਘ ਬਾਦਲ, ਆ ਹੁਣ ਮੋਦੀ ਤੇ ਅਮਿਤ ਸ਼ਾਹ ਇਹ ਤੁਰੇ ਫਿਰਦੇ ਆ। ਚਾਰ ਬੰਦੇ ਹਿੰਦੁਸਤਾਨ ਨੂੰ ਚਲਾਉਣ ਡੇ ਆ, ਪਤਾ ਨਹੀਂ ਸਾਨੂੰ, ਮੋਦੀ, ਅਮਿਤ ਸ਼ਾਹ, ਅਡਾਨੀ, ਅੰਬਾਨੀ। ਇਹ ਕੋਈ ਗੱਲ ਹੈ ਯਾਰ ਵੀ ਇੱਕ ਸੌ ਤਰਤਾਲੀ ਕਰੋੜ ਦੀ ਆਬਾਦੀ ਹੋਵੇ, ਅਸੀਂ ਭੇਡਾਂ ਸਾਰੇ? ਭੇਡਾਂ ਨਹੀਂ ਹੈਗੇ, ਆਪਾਂ ਜੀਂਦੇ ਜਾਗਦੇ ਮਨੁੱਖ ਆ। ਸਾਨੂੰ ਮਨੁੱਖਾਂ ਵਾਂਗਰ ਹੀ ਜੁਰਤ ਨਾਲ ਆਪਦੀ ਗੱਲ ਰੱਖਣੀ ਚਾਹੀਦੀ ਆ ਤੇ ਲੋਕਾਂ ਨੂੰ ਵੀ ਚਾਹੀਦਾ ਵੀ ਉਹ ਰਜਾਈਆਂ ਚੋਂ ਬਾਹਰ ਨਿਕਲ ਕੇ ਭੜੋਲਿਆਂ 'ਚ ਸਿਰ ਨਾ ਦੇਣ, ਉਹ ਮੈਦਾਨ 'ਚ ਆਉਣ। ਜੇ ਸੰਘਰਸ਼ ਕਰਨ ਨਿਕਲਣਗੇ ਤੇ ਉਹਨਾਂ ਨੂੰ ਕੁਛ ਨਾ ਕੁਛ ਮਿਲ ਜੂਗਾ ਇਨਕਲਾਬ ਤੋਂ ਪਹਿਲਾਂ ਜੋ ਲੈ ਸਕਦੇ ਆ, ਨਹੀਂ ਤੇ ਇਹਦਾ ਹੱਲ ਇਨਕਲਾਬ ਆ। ਰਾਜ ਜਿਹੜਾ ਆਪਦੇ ਹੱਥ 'ਚ ਲੈਣਾ ਪਊਗਾ, ਰਾਜ ਵੋਟਾਂ ਦੇ ਨਾਲ ਨਹੀਂ ਲਿਆ ਜਾਣਾ। ਹੋਰ ਕਿਹੜੇ ਤਰੀਕੇ ਆ, ਉਹ ਮੈਂ ਨਹੀਂ ਇੱਥੇ ਕੁਛ ਵੀ ਕਹਿ ਸਕਦਾ। ਆ ਲੋਕ ਖੜ੍ਹੇ ਆ, ਇਹਨਾਂ ਸਾਹਮਣੇ ਸਵਾਲ ਖੜ੍ਹਾ ਕਰਤਾ, ਵੋਟਾਂ ਨਾਲ ਰਾਜ ਨਹੀਂ ਬਦਲਦੇ। ਸਾਡੇ ਤੇ ਰਾਜ ਡਾਂਗ ਨਾਲ ਤੇ ਗੋਲੀ ਨਾਲ ਕੀਤਾ ਜਾ ਰਿਹਾ। ਤੁਸੀਂ ਇਹ ਰਾਜ ਕਿਵੇਂ ਖੋਹਣਾ ਅਡਾਨੀਆਂ ਅੰਬਾਨੀਆਂ ਕੋਲੋਂ? ਇਹ ਤੁਸੀਂ ਸੋਚਦੇ ਰਹੋ, ਰਾਤ ਨੂੰ ਸੌਣ ਤੋਂ ਪਹਿਲਾਂ ਦੋ ਘੰਟੇ ਮੱਥਾ ਰਗੜੋ ਆਪਣਾ ਵੀ ਯਾਰ ਮਾਸਟਰ ਬੋਲੀ ਜਾਂਦਾ ਸੀਗਾ ਵੀ ਜੇ ਆਪਣਾ ਰਾਜ ਲਿਆਉਣਾ ਤੇ ਕਿਵੇਂ ਲਿਆਉਣਾ ਫਿਰ।
ਇਹ ਮੈਂ ਸਵਾਲ ਖੜ੍ਹਾ ਕਰ ਜਾਂਦਾ। ਬਾਅਦ ਚ ਅਸੀਂ ਮੈਂ ਪਿੰਡਾਂ 'ਚ ਆਪਦੇ ਯੂਨਿਟ ਖੜ੍ਹੇ ਕਰਨੇ ਆ, ਛੇ ਮਹੀਨੇ ਦਾ ਸਮਾਂ ਮਿੱਥਿਆ, ਉੱਥੇ ਹੋਰ ਖੁੱਲ੍ਹ ਕੇ ਆਇਓ। ਤੁਹਾਡੇ ਵਰਗੇ ਮਿੱਤਰਾਂ ਦਾ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਮੌਕਾ ਦੇਣ ਦੇ ਮੀਡੀਆ ਰਾਹੀਂ, ਕਿਉਂਕਿ ਸਾਡੇ ਕੋਲ ਸਾਧਨ ਬੜੇ ਘੱਟ ਆ, ਹਾਂ ਬਹੁਤ ਘੱਟ ਆ। ਅਸੀਂ ਤਾਂ ਅਖਬਾਰ 'ਚ ਖਬਰ ਵੀ ਲਾਉਣੀ ਹੋਵੇ ਨਾ, ਤੇ ਸਾਡੀ ਨੀਤੀ ਜਿਹੜੀ ਆ ਉਹ ਇੰਨੀ ਸਖਤ ਆ, ਇੰਨੀ ਸੱਚੀ ਆ, ਜਿਹੜੇ ਲਾਗੜੀ ਅਖਬਾਰ ਨੇ ਦੋ ਮਛੱਲੇ ਅਕਾਲੀਆਂ ਦੇ, ਕਾਂਗਰਸ ਦੇ, ਉਹ ਸਾਡੀ ਖਬਰ ਕਿਉਂ ਲਾਉਣਗੇ? ਸਾਡੀ ਖਬਰ ਤਾਂ ਤੁਹਾਡੇ ਵਰਗੇ ਮਿੱਤਰ ਆ ਜਿਹੜੇ ਮੀਡੀਆ 'ਚ ਪਹੁੰਚਾ ਰਹੇ ਆ। ਮੈਂ ਤੁਹਾਡਾ ਧੰਨਵਾਦੀ ਹਾਂ।
ਬਹੁਤ ਬਹੁਤ।
ਜੀ ਮਾਸਟਰ ਜੀ, ਇੱਕ ਸਵਾਲ ਤੁਹਾਨੂੰ ਅਸੀਂ ਕਰਦੇ ਹਾਂ ਜੀ ਲਾਸਟ।
ਸ਼ੁਕਰੀਆ। ਹਾਂਜੀ।
ਆ ਪਹਿਲਾਂ ਤਾਂ ਵਧਾਈ, ਤੁਸੀਂ ਅੱਜ ਜਿਹੜਾ ਕਿਸਾਨ ਮੋਰਚਾ ਪੰਜਾਬ ਦਾ ਸਥਾਪਨਾ ਦਿਵਸ ਤੁਸੀਂ ਮਨਾਇਆ, ਜਿਹੜਾ ਤੁਸੀਂ ਸਥਾਪਨਾ ਦਿਵਸ ਅੱਜ ਮਨਾਇਆ, ਵਧਾਈਆਂ ਜੀ ਤੁਹਾਨੂੰ, ਪਹਿਲਾਂ ਵਧਾਈਆਂ।
ਹੈ? ਹਾਂ ਹਾਂ।
ਤਾਂ ਦੂਜਾ ਇਹ ਸਵਾਲ ਹੈ ਵੀ ਤੁਸੀਂ ਸਵਾਲ ਵੀ ਖੜੇ ਕੀਤੇ ਜਿਹੜੇ ਕਿਸਾਨ ਜਥੇਬੰਦੀਆਂ ਜਿਹੜੇ ਪਰਚੀ ਕੱਟਦੀਆਂ ਨੇ ਮਤਲਬ ਫੰਡ ਤੇ, ਹੁਣ ਤੁਸੀਂ ਅੱਜ ਐਲਾਨ ਕੀਤਾ ਕਮੇਟੀਆਂ ਬਣਨਗੀਆਂ, ਜ- ਜ਼ਿਲ੍ਹਾ ਕਮੇਟੀਆਂ ਬਣਨਗੀਆਂ, ਤੇ ਜਦੋਂ ਆਪਾਂ ਜਥੇਬੰਦੀ ਚਲਾਵਾਂਗੇ ਤਾਂ ਫੰਡ ਤਾਂ ਲੱਗੇਗਾ, ਪਰ ਤੁਹਾਡੇ ਕੋਲ ਕੀ ਪਾਰਦਰਸ਼ਤਾ ਹੋਏਗੀ ਜੀ?
ਹੂੰ
ਮਤਲਬ ਪਾਰਦਰਸ਼ਤਾ ਫੰਡ ਬਾਰੇ ਪਰਚੀਆਂ ਤਾਂ ਕੱਟਣੀਆਂ ਪੈਣਗੀਆਂ ਜੀ।
ਮੈਂ ਮੈਂ ਤਾਂ ਸਟੇਜ ਤੋਂ ਬੋਲਤਾ, ਸ਼ਾਇਦ ਤੈਨੂੰ ਤੁਸੀਂ ਉੱਥੇ ਸੀ।
ਹਾਂਜੀ ਹਾਂਜੀ, ਮੈਂ ਹੈਗਾ ਸੀ, ਮੈਂ ਤਾਂ ਹੀ ਸਵਾਲ ਕੀਤਾ
ਮੈਂ ਬੋਲਤਾ, ਮੈਂ ਫੇਰ ਬੋਲਿਆ ਵੀ ਮੈਂ ਆਪਦੇ ਜਿਹੜੇ ਆਗੂ ਪਰਚੀਆਂ ਲੈ ਕੇ ਜਾ ਰਹੇ ਆ, ਸਾਡੀ ਪਰਚੀ ਤਾਂ ਹੁੰਦਾ ਇੱਕ ਅੱਖਰੀ ਲਿਖਣਾ ਇੱਕ ਹਜ਼ਾਰ ਰੁਪਇਆ, ਇੱਕ ਸੌ ਰੁਪਇਆ, ਇੱਕ ਹੁੰਦਾ ਹਿੰਦਸਿਆਂ 'ਚ, ਜੇ ਹਜ਼ਾਰ ਆ ਤੇ ਇੱਕ ਨਾਲ ਤਿੰਨ ਬਿੰਦੀਆਂ।
ਜੀ।
ਮੈਂ ਕਿਹਾ ਵੀ ਇਕੱਲਾ ਇੱਕ ਨਾਲ ਤਿੰਨ ਬਿੰਦੀਆਂ ਨਹੀਂ ਮੈਨੂੰ ਚਾਹੀਦੀਆਂ, ਜੋ ਅਸੂਲ ਹੈ ਉੱਪਰ ਲਿਖੋ ਇੱਕ ਹਜ਼ਾਰ ਰੁਪਇਆ ਵਸੂਲ ਪਾਇਆ, ਥੱਲੇ ਆਪਦੇ ਦਸਤਖਤ ਨਾਲ ਹੀ ਕਰੋ। ਇਹ ਕਿਉਂ ਮੈਂ ਕਹਿਣ ਡਿਆ, ਜੇ ਕੋਈ ਮੇਰਾ ਬੰਦਾ ਯਾਨੀ ਕਿ ਲਾਲਚੀ ਹੋ ਜੇ ਤੇ ਉਹ ਬਿੰਦੀਆਂ ਗੋਲ ਜਿਹੀਆਂ ਕਰਕੇ ਜਿਵੇਂ ਕੱਲ੍ਹ ਨੂੰ ਕਹਿ ਸਕੇ ਆ ਜੀ ਸੌ ਲੱਗਦਾ, ਸਮਝਦਾ ਨਾ ਗੱਲ, ਪਰ ਹੋਵੇ ਹਜ਼ਾਰ।
ਜੀ।
ਜੇ ਉੱਪਰ ਇੱਕ ਹਜ਼ਾਰ ਲਿਖਿਆ ਹੋਊਗਾ ਨਾ ਤਾਂ ਸੌ ਨਹੀਂ ਕਹਿ ਸਕੂਗਾ। ਇੱਕ ਗੱਲ। ਦੂਜੀ ਗੱਲ ਬਈ ਕਿਸੇ ਵਿਅਕਤੀ ਤੋਂ ਘੱਟ ਫੰਡ ਦੇ ਦੇ, ਉਧਾਰ ਨਹੀਂ ਕਰਨਾ, ਪਰਚੀ ਕੱਟ ਕੇ ਦੇਣੀ ਨਹੀਂ, ਫੰਡ ਲਓ ਨਾ ਕੋਈ ਗੱਲ ਨਹੀਂ, ਥੋੜ੍ਹਾ ਲੈ ਲਓ, ਲੇਕਿਨ ਪਰਚੀ ਨਹੀਂ ਕੱਟਣੀ ਜਦ ਤੱਕ ਉਹ ਫੰਡ ਨਹੀਂ ਦਿੰਦਾ। ਇਹ ਰਵਾਇਤ ਹੀ ਖਤਮ ਕਰ ਦੇਣੀ ਆ। ਇਹ ਮੈਂ ਕਿਉਂ ਕਹਿਣਾ, ਅਸੀਂ ਯਾਰ ਇੰਨੇ ਗੱਲ ਤੁਸੀਂ ਮੇਰੇ ਵੀਰ ਜੀ ਛੋਟੇ ਕਿਵੇਂ ਯਾਦ ਰੱਖ ਲਈਏ। ਮੰਨ ਲਓ ਅਸੀਂ ਪੰਜ ਪਰਚੀਆਂ ਕੱਟਤੀਆਂ, ਮੈਂ ਉਦਾਹਰਨ ਦਿੰਦਾ, ਬਾਅਦ ਦੇ ਵਿੱਚ ਕੋਈ ਮੇਰਾ ਉਹ ਵਿਅਕਤੀ ਆਗੂ ਜਿਹੜਾ ਲਾਲਚੀ ਬਣ ਗਿਆ ਹੋਵੇ ਵੀ ਆਹ ਤਾਂ ਬੜਾ ਮਜ਼ਾ ਵਾ ਵੀ ਤੁਹਾਡੇ ਕੋਲੋਂ ਤੇ ਲਵੇ ਯਾਨੀ ਕਿ ਉਹ ਹਜ਼ਾਰ ਰੁਪਈਆ ਹੈਂ, ਥੱਲੇ ਵਿੱਚ ਸੌ ਲਾ ਲੇ, ਨੌ ਸੌ ਗਿਆ ਨਾ, ਤੇ ਜੇ ਪੰਜਾਂ ਦਾ ਜੇ ਹਜ਼ਾਰ ਹਜ਼ਾਰ ਹੋਵੇ ਤੇ ਨੌ ਸੌ ਪੰਜ ਆ ਪੰਤਾਲੀ ਸੌ ਗਿਆ, ਤੇ ਜਥੇਬੰਦੀ ਕੋਲੋਂ ਕਿੰਨਾ ਆਇਆ? ਸਿਰਫ ਪੰਜ ਸੌ ਰੁਪਈਆ। ਇਸੇ ਕਰਕੇ ਮੈਂ ਕਹਿਣ ਡਿਆ ਵੀ ਅੱਖਰਾਂ ਨਾਲ ਲਿਖੋ ਵੀ ਕੋਈ ਪਰਚੀ ਨਹੀਂ ਕੱਟਣੀ ਜਦ ਤੱਕ ਅਗਲਾ ਫੰਡ ਨਹੀਂ ਦਿੰਦਾ, ਥੋੜ੍ਹਾ ਦੇ ਦੇ ਥੋੜ੍ਹਾ ਲੈ ਲਓ, ਉਧਾਰ ਨਹੀਂ। ਤੇ ਤੀਜੀ ਗੱਲ ਮੈਂ ਹੋਰ ਐਲਾਨੀ ਆ, ਅਸੀਂ ਮੀਟਿੰਗ ਕਰਾਂਗੇ ਜਿਹੜੀ ਆ ਛੇ ਮੈਂਬਰੀ ਕਮੇਟੀ ਦਾ ਐਲਾਨ ਕੀਤਾ, ਚਾਹੇ ਅਸੀਂ ਚਾਰ ਮਹੀਨੇ ਦਾ ਸਮਾਂ ਰੱਖੀਏ, ਚਾਹੇ ਤਿੰਨ ਮਹੀਨੇ ਦਾ, ਚਾਹੇ ਅਸੀਂ ਰੱਖੀਏ ਛੇ ਮਹੀਨੇ ਦਾ।
ਉਹ ਅਸੀਂ ਡਿਸਕਸ ਕਰਾਂ ਵੀ ਕਿੰਨਾ ਕੁ ਰੱਖੀਏ ਵਕਫਾ, ਤਾਂ ਕਿ ਅਸੀਂ ਉਹ 'ਤੇ ਪੂਰਾ ਉਤਰੀਏ। ਅਸੀਂ ਜਿਹੜੇ ਪਿੰਡਾਂ 'ਚੋਂ ਜਿਹੜਾ ਫੰਡ ਇਕੱਠਾ ਕਰਾਂਗੇ, ਅਸੀਂ ਉਹਦਾ ਹਿਸਾਬ ਕਿਤਾਬ ਬਲਾਕ ਕਮੇਟੀ ਤੇ ਦੇਵਾਂਗੇ ਵੀ ਇਸ ਪਿੰਡ 'ਚੋਂ ਇੰਨਾ ਫੰਡ ਇਕੱਠਾ ਹੋਇਆ। ਲੇਕਿਨ ਅਸੀਂ ਇੱਥੋਂ ਤੱਕ ਸੋਚਣ ਡਏ ਹਾਂ ਵੀ ਚਾਹੇ ਗੁਰਦੁਆਰਾ, ਚਾਹੇ ਇਹ ਕਮਿਊਨਿਟੀ ਹਾਲ ਆ, ਜਿਹੜੇ ਸਾਡੇ ਆਗੂ ਨੇ ਇੱਥੋਂ ਦੇ ਲੋਕਲ, ਯਾਨੀ ਕਿ ਮਨੋਹਰ ਲਾਲ ਨੇ, ਇਹ ਆਪਣਾ ਭਜਨ ਆ, ਦੂਜਾ ਆਪਣੇ ਆਪ ਬੈਠੇ ਨੇ, ਯਾਨੀ ਕਿ ਬਲਵੀਰ ਆ, ਤਿਲਕ ਰਾਜ ਆ, ਹੋਰ ਵੀ ਆ, ਯਾਨੀ ਕਿ ਚੰਨ ਆ, ਸਾਡੇ ਇੱਥੇ ਸਾਥੀ ਹੈ ਜਿਨ੍ਹਾਂ ਨੇ ਸਾਡਾ ਸਥਾਪਨਾ ਦਿਵਸ ਇੱਥੇ ਕਰਾਇਆ। ਅਤੇ ਅਸੀਂ ਯਾਨੀ ਕਿ ਉਹਨਾਂ ਨੂੰ ਕਵਾਂਗੇ ਵੀ ਤੁਸੀਂ ਚਾਰ ਪੰਜ, ਅੱਜ ਕੱਲ੍ਹ ਕੰਪਿਊਟਰ ਦਾ ਯੁੱਗ ਹੈ, ਮਿੰਟ 'ਚ ਛਾਪ ਕੇ ਇੰਨਾ ਲਾਧੂਕਾ ਜੋ ਫੰਡ ਇਕੱਠਾ ਹੋਇਆ, ਇੰਨਾ ਸਾਡੀਆਂ ਗੱਡੀਆਂ ਸੀ, ਮਜ਼ਦੂਰ ਸਾਥੀ ਲੈ ਕੇ ਆਏ ਸੀ। ਅੱਜ ਅੱਜ ਵੇਖੋ ਇਹ ਮਜ਼ਦੂਰ ਆਗੂ ਨੇ, ਇਹਨਾਂ ਕੋਲ ਫੰਡ ਨਹੀਂ ਹੈਗਾ, ਇਹ ਦੋ ਯਾਨੀ ਕਿ ਗੱਡੀਆਂ ਭਰ ਕੇ ਔਰਤਾਂ ਲੈ ਕੇ ਆਏ। ਅਸੀਂ ਇਹਨਾਂ ਨੂੰ ਦੇਵਾਂਗੇ, ਅਸੀਂ ਦੱਸਾਂਗੇ ਵੀ ਇੰਨਾ ਸਾਡੀ ਭਰਾਤਰੀ ਜਥੇਬੰਦੀ ਇੰਨੀਆਂ ਔਰਤਾਂ ਇੰਨੇ ਮਰਦ ਲੈ ਕੇ ਆਈ, ਇਹਨਾਂ ਨੂੰ ਇੰਨਾ ਅਸੀਂ ਯਾਨੀ ਕਿ ਕਿਰਾਇਆ ਦਿੱਤਾ। ਸੋ ਇਹ ਆ ਪਾਰਦਰਸ਼ੀ ਢੰਗ, ਤਾਂ ਕਿ ਅਸੀਂ ਮੁੰਦਾ ਹੀ ਲਾ ਦਈਏ ਵੀ ਜੇ ਕੋਈ ਖਾਣਾ ਵੀ ਚਾਹਵੇ ਫੰਡ ਤੇ ਉਹਨੂੰ ਖਾਣ ਦਾ ਰਾਹ ਹੀ ਨਾ ਰਵੇ। ਆਹ ਗੱਲ ਆ।
ਜੀ, ਇੱਕ ਆਖਰੀ ਜਿਹੀ ਛੋਟਾ ਸੰਖੇਪ ਵਿੱਚ, ਅ, ਹੋਰ ਵੀ ਜਥੇਬੰਦੀਆਂ ਕੰਮ ਕਰ ਰਹੀਆਂ ਨੇ ਜੀ, ਤੁਹਾਡੀ ਨਵੀਂ ਜਥੇਬੰਦੀ ਅ, ਬਣ ਚੁੱਕੀ ਹੈ, ਤੁਹਾਡੇ ਨਾਲ ਲੋਕ ਕਿਉਂ ਜੁੜਨ, ਕੁਝ ਖਾਸ ਕੀ ਵੱਖਰਾ ਤੁਹਾਡੇ 'ਚ?
ਹਾਂ ਹਾਂ। ਸਾਡੇ 'ਚ ਮੈਂ ਇੱਕ ਗੱਲ ਦੱਸਾਂ, ਇੱਕ ਤੇ ਵੱਖਰਾ ਇਹ ਆ ਵੀ ਜਿਹੜਾ ਨਾਚੀਜ਼ ਜਿਹਾ ਬੰਦਾ ਖੜਾ ਤੁਹਾਡੇ ਸਾਹਮਣੇ ਮਾਸਟਰ ਬਲਵਿੰਦਰ,
ਜੀ,
ਇਹ ਪੰਜਾਹ ਸਾਲ ਤੋਂ ਲਹਿਰ 'ਚ ਆ। ਹਾਂ, ਮੈਂ ਆਪਣਾ ਘਰ ਬਾਰ ਛੱਡਿਆ ਹੋਇਆ, ਨੌਕਰੀ ਐਜ਼ ਏ ਟੀਚਰ ਹੈਡਮਾਸਟਰ ਸੀ ਉਹ ਛੱਡੀ ਹੋਈ ਆ। ਅਤੇ ਮੈਂ ਐਲਾਨ ਹੀ ਕੀਤਾ ਵੀ ਕੋਈ ਕਿੰਤੂ ਕਰਕੇ ਦਿਖਾਵੇ, ਜੇ ਮੈਥੋਂ ਅਣਜਾਣੇ 'ਚ ਗਲਤੀ ਹੋ ਜੇ ਤਾਂ ਮੈਂ ਗਲਤੀ ਮੰਨਾਂਗਾ ਵੀ, ਮੈਂ ਮਨੁੱਖ ਹਾਂ, ਗਲਤੀ ਹੋ ਸਕਦੀ ਆ, ਪਰ ਫੰਡ ਖਾਣ ਦਾ, ਹੇਰਾਫੇਰੀ ਕਰਨ ਦਾ, ਝੂਠ ਬੋਲਣ ਦਾ, ਕਿਸੇ ਨਾਲ ਧੱਕਾ ਕਰਨ ਦਾ, ਉਹ ਕੋਈ ਵੀ ਇੱਕ ਐਗਜ਼ਾਮਪਲ ਮੇਰੇ ਵਾਸਤੇ ਲੈ ਕੇ ਆਵੇ।
ਜੀ
ਔਰ ਮੈਂ ਵੈਸੇ ਤਾਂ ਮਾਫੀ ਮੰਗਦਾ ਜਦੋਂ ਕੋਈ ਇਹੋ ਜਿਹੇ ਸਵਾਲ ਮੈਨੂੰ ਹੁੰਦੇ ਆ, ਮੈਨੂੰ ਆਪਦੇ ਬਾਰੇ ਨਾ ਮੈਂ ਬੋਲਣਾ ਨਹੀਂ ਕੁਛ ਚਾਹੁੰਦਾ ਵੀ ਦੂਜੇ ਬੋਲਣ ਵੀ ਮੈਂ ਕੌਣ ਆ। ਪਰ ਮੈਂ ਤੁਹਾਨੂੰ ਦੱਸਦਾ ਵੀ ਆਹ ਬਾਂਹ ਮੇਰੀ ਦੋਵੇਂ ਬਾਹਾਂ ਤੋੜੀਆਂ, ਜਿਵੇਂ ਸਾਜਨ ਦਾ ਕੇਸ ਹੈ ਲਮੋਚੜ, ਐਵੇਂ ਸਾਡਾ ਆਗੂ ਸੀਗਾ ਜਾਣੀ ਕਿ ਗੁਰਮੇਲ ਸਿੰਘ ਬੁਰਜ ਮਹਾਰ ਤੋਂ, ਅਤੇ ਉਹ ਗੁੰਡਿਆਂ ਨੇ ਮਾਰਤਾ ਸੀ।
ਜੀ,
ਜਿਹੜਾ ਨਾਰੰਗ ਹੈ ਨਾ ਹੁਣ ਜਿਹੜਾ ਆਮ ਆਦਮੀ ਪਾਰਟੀ 'ਚ ਆ ਗਿਆ, ਇਹਦਾ ਪੋਤਰਾ ਗੁੰਡਾਗਰਦੀ ਕਰਦਾ ਸੀਗਾ, ਲੜਾਈ ਹੋਈ, ਕੱਲਾ ਕੱਲਾ ਮੁੰਡਾ ਸਾਡੇ ਆਗੂ ਦਾ ਮਾਰਿਆ ਗਿਆ, ਉਹਦੀ ਅਗਵਾਈ ਮੈਂ ਕੀਤੀ ਸੀ।
ਜੀ,
ਸੰਨ ਪਚਾਨਵੇਂ ਦੀ ਗੱਲ ਆ, ਵੇਖੋ ਤੀਹ ਸਾਲ ਹੋ ਗਿਆ। ਅਤੇ ਸਾਰਾ ਛਾਉਣੀ ਬਣਿਆ ਪਿਆ ਸੀ ਅਬੋਹਰ, ਚਾਰ ਜ਼ਿਲ੍ਹਿਆਂ ਦੇ ਫੋਰਸ ਲਾਈ ਸੀ, ਲੇਕਿਨ ਸਾਡਾ ਐਲਾਨ ਸੀ ਡੈਮੋਨਸਟ੍ਰੇਟ ਕਰਾਂਗੇ, ਸ਼ਹਿਰ 'ਚ ਵੜਾਂਗੇ। ਅਸੀਂ ਬਾਹਰ ਜਿਹੜੀ ਦਾਣਾ ਮੰਡੀ ਅਬੋਹਰ ਦੇ ਉੱਥੇ ਇਕੱਠੇ ਹੋਏ, ਲਾਗੇ ਇੱਕ ਮਾਡਲ ਸਕੂਲ ਹੈ ਨਹਿਰੂ ਪਾਰਕ ਦੇ ਯਾਨੀ ਕਿ ਉਹਦੇ ਵਿੱਚ ਇਕੱਠੇ ਹੋਏ, ਅਤੇ ਅਸੀਂ ਉੱਥੋਂ ਟਕਰਾਅ ਲੈ ਕੇ ਜਦੋਂ ਸ਼ਹਿਰ ਵੱਲ ਵਧੇ ਤੇ ਮੈਂ ਲੀਡਰ ਸੀਗਾ, ਅਗਵਾਈ ਕਰਨ ਡਿਆ ਸੀਗਾ, ਅਤੇ ਡਾਂਗ ਵਰੀ ਮੇਰੇ 'ਤੇ, ਗੋਡੇ ਵੱਜ ਗਏ ਸੀ, ਵੱਟ ਮਾਰੀ ਜਾਂਦੇ ਸੀ। ਅਤੇ ਇੱਕ ਲੀਡ ਮਤਲਬ ਇਹ ਵੀ ਮਾਣ ਦੀਆਂ ਗੱਲਾਂ, ਸੰਘਰਸ਼ ਦੇ ਵਿੱਚ ਅਸੀਂ ਮਤਲਬ ਕਿਵੇਂ ਸੋਚਦੇ ਹਾਂ, ਕਿਤੇ ਲੇਡੀ ਨਾਲ ਸਾਡੀ ਅਰਕ ਵੀ ਵਾਜੇ ਬੱਸ ਚੜ੍ਹਦੇ ਆ ਤਾਂ ਬੁਰਾ ਮਨਾ ਸਕਦੀ ਆ, ਪਰ ਜਦੋਂ ਮੇਰੇ ਗੋਡੇ ਭੰਨੇ ਜਾ ਰਹੇ ਸੀ ਬਾਂਹ ਤੋੜਨ ਤੋਂ ਬਾਅਦ ਆ, ਤੇ ਲੇਡੀ ਟੀਚਰ ਚਫਾੜ ਮੇਰੇ ਤੇ ਡਿੱਗੀ ਸੀ ਤੇ ਉਹਨੇ ਮੇਰੀ ਖਾਤਰ ਡਾਂਗਾਂ ਖਾਧੀਆਂ ਸੀਗੀਆਂ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਉਦੋਂ ਤੋਂ ਲੋਕ, ਮੈਂ ਮਾਣ ਨਾਲ ਕਹਿੰਦਾ, ਮਾਸਟਰ ਬਲਵਿੰਦਰ ਨੂੰ ਜਾਣਦੇ ਆ। ਤੁਸੀਂ ਗੁਰੂ ਸਾਹਿਬ ਜਾਓ, ਰਮਿੰਦਰ ਆਵਲਾ ਵਾ, ਉਹਦਾ ਡੈਡੀ ਹਰਭਜਨ ਆਵਲਾ ਹੁੰਦਾ ਸੀ। ਪੱਚੀ ਸਾਲ ਪਹਿਲਾਂ ਦੀ ਗੱਲ ਆ, ਝਾਵਲੇ ਦੇ ਕ੍ਰਿਸਚਨ ਮਜ਼ਦੂਰ ਨੂੰ, ਜਿਹਦੀ ਡਿਊਟੀ ਸੀ ਐਫ ਆਈ ਜਾਣੀ ਕਿ ਗਡਾਊਨ ਦੇ ਵਿੱਚ, ਇਹ ਵਿੱਚ ਮਿੱਟੀ ਭਰ ਕੇ ਲਿਜਾਂਦੇ ਸੀ ਝੋਨੇ ਦੇ ਬੋਰੀਆਂ 'ਚ, ਉਹਨੇ ਰੋਕਿਆ ਸੀ ਸੱਚੇ ਬੰਦੇ ਨੇ, ਕੁੱਟ-ਕੁੱਟ ਕੇ ਤਸ਼ੱਦਦ ਕਰਕੇ ਦਿਨ ਰਾਤ ਤੇ ਉਹਨੂੰ ਮਾਰਤਾ ਸੀ ਤੇ ਬਾਅਦ ਚ ਬਣਾਤਾ, ਬੋਰੀਆਂ ਥੱਲੇ ਆ ਗਿਆ, ਯਾਨੀ ਕਿ ਬੋਰੀਆਂ ਡਿੱਗ ਪਈਆਂ। ਉਹ ਅਸੀਂ ਲੜੇ ਹਾਂ, ਲਲਕਾਰਿਆ ਸੀ ਸ਼ਰੇਆਮ ਵੀ ਅੱਜ ਤੋਂ ਬਾਅਦ ਤੁਹਾਡੀ ਸ਼ਿਕਾਇਤ ਨਹੀਂ ਕਰਾਂਗੇ ਡਾਕਟਰ ਸਾਹਿਬ, ਅਸੀਂ ਇਨਕਲਾਬੀ ਹਾਂ, ਤੇ ਜੇ ਅੱਜ ਤੋਂ ਬਾਅਦ ਕੋਈ ਬੰਦੇ ਨੂੰ ਮਾਰਨ ਦੀ ਗੱਲ ਹੈ ਨਾ ਗਰੀਬ ਨੂੰ, ਤੇ ਤੁਹਾਡੇ ਮੈਂ ਛੋਕਰਿਆਂ ਕਿਹਾ ਸੀ, ਅੱਜ ਤੇ ਐਮਐਲਏ ਬਣਿਆ ਫਿਰਦਾ ਰਮਿੰਦਰ ਆਵਲਾ ਜਲਾਲਾਬਾਦ ਤੋਂ ਸ਼ਾਇਦ, ਮੈਂ ਕਿਹਾ ਸੀ ਤੇਰੇ ਛੋਕਰਿਆਂ ਨੂੰ ਪੱਚੀ ਸਾਲ ਬਾਅਦ ਵਰਲਡ ਹੈਗਾ ਮੇਰੀ, ਅਸੀਂ ਸੜਕਾਂ ਤੇ ਨਜਿੱਠਾਂਗੇ। ਜਿਵੇਂ ਹੁਣ ਵੀ ਕਿਹਾ ਇੱਥੇ ਅੱਜ ਵੀ ਜੇ ਨਾ ਗੋਪੀ ਨੂੰ ਅੰਦਰ ਕਰਾ ਸਕਦੇ, ਉਹ ਬਾਹਰ ਰਹਿ ਜਾਂਦਾ, ਉਹਨੇ ਮੇਰੇ ਤੇ ਸੰਦੀਪ ਤੇ ਮੇਰੇ ਆਗੂ ਤੇ ਜਾਂ ਹਰਨਾਮ ਆਲਮਕੇ ਤੇ ਲਾਜ਼ਮੀ ਹਮਲਾ ਕਰਾਉਣਾ ਸੀ, ਤੇ ਅਸੀਂ ਤਿਆਰ ਹਾਂ ਇਹਦੇ ਵਾਸਤੇ, ਤਿਆਰ ਹਾਂ ਅਸੀਂ ਮਾਨਸਿਕ ਤੌਰ ਤੇ, ਕੋਈ ਗੱਲ ਨਹੀਂ, ਲੇਕਿਨ ਪਿੱਛੇ ਨਹੀਂ ਹਟਾਂਗੇ। ਪਰ ਲੋਕਾਂ ਨੂੰ ਕਹਾਂਗੇ ਲੋਕੋ ਸਾਡਾ ਸਾਥ ਦਿਓ।
ਜੀ।
ਅ, ਇੱਕ ਸਰ, ਜਿਹੜਾ ਕਿਸਾਨ ਮਜ਼ਦੂਰ ਵੀ ਲੜਾਈ ਲੜਦੇ ਆ ਕਿਸਾਨਾਂ ਦੀ, ਮਜ਼ਦੂਰਾਂ ਦੀ, ਤਾਂ ਉਹਦੇ।